ਲਗਾਤਾਰ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਰਹੀਆਂ ਹਨ। ਕੰਪਨੀ ਬਾਗ ਜੋ ਗੰਦਗੀ ਭਰੇ ਮਾਹੌਲ ਦੀਆਂ ਅਤੇ ਥਾਂ-ਥਾਂ ਤੇ ਦੁਕਾਨਦਾਰਾਂ ਵੱਲੋਂ ਆਪਣਾ ਕਾਰੋਬਾਰ ਕੀਤਾ ਜਾ ਰਿਹਾ ਹੈ, ਜੋ ਕਿ ਕਿਸੇ ਵੀ ਪਰਮਿਸ਼ਨ ਤੋਂ ਬਿਨਾਂ ਹੈ। ਜ਼ਿਕਰਯੋਗ ਹੈ ਕਿ ਅਗਰ ਕਿਸੇ ਨੇ ਵੀ ਆਪਣਾ ਕਾਰੋਬਾਰ ਕਰਨਾ ਹੈ ਤਾਂ ਉਸ ਨੂੰ ਨਗਰ ਨਿਗਮ ਕੋਲੋਂ ਪਰਮਿਸ਼ਨ ਲੈਣੀ ਹੁੰਦੀ ਹੈ। ਇਹਨਾਂ ਦੁਕਾਨਦਾਰਾਂ ਵੱਲੋਂ ਕੋਈ ਵੀ ਪਰਮਿਸ਼ਨ ਨਹੀਂ ਲਈ ਗਈ ਅਤੇ ਆਪਣਾ ਕਾਰੋਬਾਰ ਲਗਾਤਾਰ ਕੰਪਨੀ ਬਾਗ ਵਿੱਚ ਕੀਤਾ ਜਾ ਰਿਹਾ ਹੈ ਅਤੇ ਇਸ ਦੇ ਨਾਲ ਹੀ ਕੰਪਨੀ ਬਾਗ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ। ਇਸ ਸੰਬੰਧੀ ਜਦੋਂ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨਾਲ Fastway ਨਿਊਜ਼ ਟੀਮ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਕੰਪਨੀ ਬਾਗ ਦੇ ਅੰਦਰ ਜਿਹੜੇ ਵੀ ਨਾਜਾਇਜ਼ ਕਬਜ਼ੇ ਕੀਤੇ ਗਏ ਹਨ ਦੁਕਾਨਦਾਰਾਂ ਵੱਲੋਂ, ਉਸ ਨੂੰ ਜਲਦ ਹਟਾ ਦਿੱਤਾ ਜਾਵੇਗਾ ਅਤੇ ਕੰਪਨੀ ਬਾਗ ਦੀ ਸਫਾਈ ਦਾ ਪ੍ਰਬੰਧ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਆਉਣ ਵਾਲੇ ਸਮੇਂ ਵਿੱਚ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਕੰਪਨੀ ਬਾਗ ਸਾਡੇ ਸ਼ਹਿਰ ਲਈ ਬਹੁਤ ਹੀ ਇੰਪੋਰਟੈਂਟ ਇੱਕ ਪਲੇਸ ਹੈ, ਜਿੱਥੇ ਕਿਉਂਕਿ ਸ਼ਹਿਰ ਦੇ ਵੱਖ-ਵੱਖ ਜਿਹੜੇ ਲੋਕ ਨੇ ਉੱਥੇ ਆਉਂਦੇ ਨੇ, ਸਵੇਰੇ ਸੈਰ ਕਰਨ ਵੀ ਆਉਂਦੇ ਨੇ, ਹੋਰ ਵੀ ਬਹੁਤ ਬਜ਼ੁਰਗ ਲੋਕ ਆਉਂਦੇ ਨੇ, ਬਾਕੀ ਅਲੱਗ-ਅਲੱਗ ਗਤੀਵਿਧੀਆਂ ਉੱਥੇ ਚੱਲਦੀਆਂ ਨੇ। ਸੋ ਉਹਦੀ ਜਿਹੜੀ ਸਾਫ਼ ਸਫਾਈ ਹੈ ਸਾਡੇ ਲਈ ਬਹੁਤ ਪ੍ਰਾਇਓਰਟੀ ਦੀ ਹੈ ਕੰਮ ਹੈ। ਸੋ ਇਹਦੇ ਵਿੱਚ ਕਿਤੇ ਕੁਤਾਹੀ ਹੈ, ਸੰਬੰਧਿਤ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਜਾਣਗੇ ਸੋ that ਇਹਨੂੰ ਜਿਹੜਾ ਸਾਫ਼ ਸੁਥਰਾ ਰੱਖਿਆ ਜਾ ਸਕੇ। ਜਿੱਥੋਂ ਤੱਕ ਰੇਹੜੀਆਂ ਦਾ ਸੰਬੰਧ ਹੈ ਤਾਂ ਪਹਿਲਾਂ ਵੀ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੀ ਡਰਾਈਵ ਚਲਾਈ ਗਈ ਸੀ। ਸੋ ਜੇ ਹੁਣ ਫਿਰ ਵੀ ਕੋਈ ਹੈਗਾ, ਦੁਬਾਰਾ ਜਿਹੜਾ ਹੈਗਾ ਸਟੇਟ ਵਿਭਾਗ ਦੇ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਜਾਏਗੀ। ਸੋ ਇਨਸ਼ੋਰ ਕੀਤਾ ਜਾਏਗਾ ਵੀ ਕੋਈ ਵੀ ਇਲੀਗਲ ਰੇਹੜੀ ਜਾਂ ਕੋਈ ਵੀ ਵੈਂਡਰ ਉੱਥੇ ਆਪਣਾ ਜਿਹੜਾ ਕੋਈ ਵੀ ਕੰਮ ਨਾ ਕਰੇ।
ਅੰਮ੍ਰਿਤਸਰ ਕੰਪਨੀ ਬਾਗ ਵਿੱਚ ਹਜ਼ਾਰਾਂ ਲੋਕ ਸਵੇਰੇ ਸੈਰ ਕਰਨ ਵਾਸਤੇ ਆਉਂਦੇ ਹਨ ਅਤੇ Fastway ਦੀ ਨਿਊ ਟੀਮ ਨਾਲ ਗੱਲਬਾਤ ਕਰਦਿਆਂ ਹੋਏ ਲੋਕਾਂ ਨੇ ਆਖਿਆ ਕਿ ਇੱਥੇ ਗੰਦਗੀ ਭਰਿਆ ਮਾਹੌਲ ਹੈ ਅਤੇ ਥਾਂ ਥਾਂ ਤੇ ਨਜਾਇਜ਼ ਰੇਹੜੀਆਂ ਫੜੀਆਂ ਵੀ ਦੁਕਾਨਦਾਰਾਂ ਵੱਲੋਂ ਲਗਾਈਆਂ ਗਈਆਂ ਨੇ। ਇਸੇ ਤਹਿਤ ਹੀ Fastway ਨਿਊਜ਼ ਟੀਮ ਨੇ ਜਦੋਂ ਅਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਇੱਥੇ ਜਿਹੜੀਆਂ ਨਜਾਇਜ਼ ਰੇਹੜੀਆਂ ਫੜੀਆਂ ਲੱਗੀਆਂ ਹਨ, ਉਹਨਾਂ ਨੂੰ ਹਟਾ ਦਿੱਤਾ ਜਾਵੇਗਾ ਅਤੇ ਜਿਹੜੇ ਇੱਥੇ ਸਫਾਈ ਪ੍ਰਬੰਧ ਹਨ ਉਹ ਵੀ ਮੁਕੰਮਲ ਕੀਤੇ ਜਾਣਗੇ ਅਤੇ ਲੋਕਾਂ ਨੂੰ ਕੋਈ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।